SarDarni Voice two point five YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਕੁੜੀ ਪੋਠੋਹਾਰ ਦੀ। ਉਹ ਦੁੱਧ ਵੇਚਿਆ ਕਰਦੀ ਸੀ। ਸਰਦੀਆਂ ਹੋਣ ਜਾਂ ਗਰਮੀਆਂ, ਉਹ ਸਮੇਂ ਸਿਰ ਹਰ ਇੱਕ ਘਰ ਪੁੱਜ ਜਾਂਦੀ, ਭਾਵੇਂ ਲੋਹੀਆ ਦੀ ਢੋਕ, ਜਿੱਥੋਂ ਕਿ ਉਹ ਆਉਂਦੀ ਸੀ, ਸਾਡੇ ਪਿੰਡ ਤੋਂ ਕੋਈ ਪੰਜ-ਸੱਤ ਮੀਲ ਦੂਰ ਸੀ। ਉਹ ਕੱਲ੍ਹ-ਮਕੱਲੀ ਮੂੰਹ ਨ੍ਹੇਰੇ ਹੀ ਘਰੋਂ ਟੁਰ ਪੈਂਦੀ ਤੇ ਜ਼ਰਾ ਨਾ ਡਰਦੀ। ਉਹ ਆਪਣੇ ਇਕੱਲੇਪਨ ਜਾਂ ਤ੍ਰੀਮਣ ਤੋਂ। ਜ਼ਿਮੀਂਦਾਰ ਲੋਕਾਂ ਦਾ ਕਹਿ ਡਰ ਆਖੇ, ਡਰਨੇ ਖੱਤਰੀ ਹੋਣੇ ਨੂੰ, ਉਹ ਆਖਦੀ ਜਦੋਂ ਕੋਈ ਉਹਨੂੰ ਮੂੰਹ ਨ੍ਹੇਰੇ ਇਕੱਲਿਆਂ ਆਉਣ ਤੋਂ ਵਰਜਦਾ। ਤਿੰਨ-ਚਾਰ ਸਾਲ ਤੋਂ ਮੈਂ ਉਹਨੂੰ ਦੁੱਧ ਹੀ ਵੇਚਦਿਆਂ ਦੇਖ ਰਿਹਾ ਸਾਂ। ਅੱਠ-ਦਸ ਸੇਰ ਦੁੱਧ ਰੋਜ਼ ਵੇਚਣ 'ਤੇ ਵੀ ਦੇਖਦਾ ਉਹ ਸੰਤੁਸ਼ਟ ਨਹੀਂ ਸੀ। ਉਹ ਕਿਸੇ ਲਵੇਰੀ ਗਾਂ ਜਾਂ ਮੱਝ ਦੀ ਭਾਲ ਵਿੱਚ ਸੀ। ਜੇ ਕੋਈ ਵੱਲ ਜਿਹੀ ਲਵੇਰੀ ਮੱਝ ਗਿੱਛੇ ਤਾਂ ਬਹੁ ਚੰਗੈ। ਇਉਂ ਈ ਤੇ ਦਿਨ-ਦਿਹਾੜੇ ਨੂੰ ਦੁੱਧ ਨੇ ਵੇਚਣੈ ਏ। ਹਿੰਮਾਂ ਲਾਮਾਂ ਨੀਆਂ ਹੀ ਬਰਕਤਾਂ ਨੂੰ ਜੇ ਖੱਤਰੀ ਅੱਠ ਆਨੇ ਸੇਰ ਵੀ ਚਾਹੇ ਘਿਣਨੇ ਨੂੰ ਮਿੰਨਤਾਂ ਕਰੀ ਏ। ਅਗਲੇ ਤੇ ਆਲਾ ਨੀ ਕਸਮੇ ਸੇਰੇ ਨੇ ਢਾਈ ਆਨੇ ਵੀ ਨਹੀਂ ਸੈ ਦੇਣੇ। ਉਹ ਕਈ ਵਾਰੀ ਆਖਦੀ, ਜਦੋਂ ਕੋਈ ਉਹਦੇ ਕੋਲੋਂ ਪੁੱਛਦਾ ਕਿ ਉਹ ਹੋਰ ਲਵੇਰੀ ਮੱਝ ਦਾ ਕੀ ਕਰੇਗੀ, ਜਦ ਉਹਦੇ ਕੋਲ ਦੁੱਧ ਦੇਣ ਵਾਲੀ ਇੱਕ ਮੱਝ ਤੇ ਦੋ ਗਾਈਆਂ ਅੱਗੇ ਹੀ ਹਨ। ਜਦ ਕਦੀ ਮੈਂ ਉਹਨੂੰ ਮੋਢੇ 'ਤੇ ਦੁੱਧ ਦਾ ਡੱਬਾ ਚੁੱਕਿਆ ਵੇਖਦਾ ਤਾਂ ਮੈਂ ਕਈ ਵਾਰੀ ਸੋਚਦਾ ਕਿ ਇਸ ਉਮਰ ਵਿੱਚ ਕੱਲ੍ਹ-ਮਕੱਲਿਆਂ ਹੋਣ 'ਤੇ ਵੀ ਉਹ ਇਤਨੀ ਮਿਹਨਤ ਕਿਉਂ ਕਰਦੀ ਹੈ? ਕੀ ਇਹਦੀਆਂ ਮਸਤ ਮੋਟੀਆਂ ਅੱਖਾਂ, ਉੱਭਰੀਆਂ ਕਣਕ-ਭਿੰਨੀਆਂ ਗੱਲ੍ਹਾਂ, ਗੁਦਗੁਦੀਆਂ ਛਾਤੀਆਂ ਤੇ ਇਹਦੇ ਨਿੱਖਰੇ ਭੜਕੀਲੇ ਨਕਸ਼ ਐਵੇਂ ਦੁੱਧ ਵੇਚਦਿਆਂ ਹੀ ਚੁੰਨੀਆਂ ਆਖਾਂ ਅੰਦਰ ਵੜੀਆਂ ਹੜਬਾਂ, ਲਮਕਦੀਆਂ ਢਿੱਲੀਆਂ ਗੁੱਥੀਆਂ ਤੇ ਝੁਰੜੀਆਂ ਵਾਲੇ ਮੂੰਹ ਵਿੱਚ ਬਦਲ ਜਾਣਗੀਆਂ? ਕੀ ਇਹ ਸਾਰੀਆਂ ਚੀਜ਼ਾਂ ਇਸੇ ਤਰ੍ਹਾਂ ਅਣਮਾਣੇ ਹੀ ਬਰਬਾਦ ਜਾਣਗੀਆਂ ਜਾਂ ਇਹਨਾਂ ਨੂੰ ਕੋਈ ਵਡਭਾਗਾ ਮਾਣ ਵੀ ਸਕੇਗਾ? ਕੀ ਇਹਦੇ ਸੀਨੇ ਅੰਦਰ ਕੋਈ ਵਲਵਲਾ ਜਾਂ ਚੁਣਚੁਣਾਹਟ ਨਹੀਂ ਛਿੜਦੀ? ਇਤਨੀ ਵੱਡੀ ਹੋ ਜਾਣ 'ਤੇ ਵੀ ਹੋ ਸਕਦਾ ਹੈ ਕਿ ਇਹਦੀਆਂ ਅੱਖਾਂ ਕਿਸੇ ਨਾਲ ਲੜੀਆਂ ਹੋਣ, ਉਹ ਮੰਨਿਆ ਨਾ ਹੋਵੇ। ਇਹ ਕੀ ਹੁਣ ਕਿਸੇ ਹੋਰ ਨਾਲ ਨਹੀਂ ਲੜਨਗੀਆਂ? ਤੇ ਫਿਰ ਮੇਰਾ ਖ਼ਿਆਲ ਉਹਦੇ ਥਿੱਗੜੀਆਂ ਲੱਗੇ ਕੱਪੜਿਆਂ ਵੱਲ ਚਲਾ ਜਾਂਦਾ ਹੈ। ਕਿਧਰੇ ਨੀਲੀ ਛਿੱਟਾਂ 'ਤੇ ਥਿੱਗੜੀ ਲੱਗੀ ਹੁੰਦੀ ਉਹਦੀ ਮੈਲ-ਕੁਚੈਲੀ ਸੂਹੀ ਕਮੀਜ਼ 'ਤੇ। ਉਹਨੂੰ ਦੂਰੋਂ ਵੇਖਣ 'ਤੇ ਇੰਜ ਲੱਗਦਾ ਜਿਵੇਂ ਕੋਈ ਰੰਗ-ਬਰੰਗੀ ਵਰਦੀ ਪਾਈ ਖਿਡਾਰੀ ਆ ਰਿਹਾ ਹੋਵੇ। ਕਈ ਫਟੀਆਂ ਥਾਵਾਂ ਤੋਂ ਉਹਦਾ ਨੰਗਾ ਪਿੰਡਾ ਲਿਸ਼ਕਾਰੇ ਮਾਰਦਾ ਦਿਸਦਾ ਜਦੋਂ ਉਹ ਨੇੜੇ ਆਉਂਦੀ। ਇਤਨੇ ਪੈਸੇ ਕਮਾਉਣ 'ਤੇ ਵੀ ਉਹ ਪਤਾ ਨਹੀਂ ਕਿਉਂ ਨਹੀਂ ਚੰਗੇ ਕੱਪੜੇ ਪਾਉਂਦੀ। ਇਸ ਉਮਰੇ ਵੀ ਕਿਤਨੀ ਕੰਜੂਸੀ, ਜਦ ਨਾ ਇਸਦੀ ਕੋਈ ਭੈਣ ਹੈ, ਨਾ ਭਰਾ, ਨਾ ਮਾਂ, ਨਾ ਪਿਓ, ਫਿਰ ਇਹ ਕਿਉਂ ਜੋੜਨ ਵਿੱਚ ਲੱਗੀ ਰਹਿੰਦੀ ਹੈ? ਮੈਂ ਇਹਨੂੰ ਕਦੀ ਵੀ ਨਵੀਂ ਜੁੱਤੀ ਪਾਇਆ ਨਹੀਂ ਵੇਖਿਆ। ਇਹ ਹਰ ਵੇਲੇ ਤੱਪੜ ਹੀ ਘਸੀਟਦੀ ਰਹਿੰਦੀ ਹੈ ਤੇ ਜਿਹੜੇ ਇਹ ਕਿਸੇ ਤੋਂ ਮੰਗ-ਤੰਗ ਲੈਂਦੀ ਹੈ, ਕੋਈ ਫਟਾ-ਪੁਰਾਣਾ ਤੱਪੜ ਹਈਂ ਤੇ ਸਾਣੀਏ ਚਾਹੀਂ ਦੇਹ ਆਲਾ ਟੈਂਡੀ ਬਾਤੀ ਜਾਤੀ ਕਰੇ। ਇਹ ਕਈ ਵਾਰੀ ਸਾਡੇ ਘਰ ਆ ਮਾਤਾ ਜੀ ਨੂੰ ਆਖਦੀ। ਜੇ ਕੋਈ ਚੰਗੇ ਕੱਪੜੇ ਪਾਉਣ ਨੂੰ ਆਖਦਾ ਤਾਂ ਉਹ ਆਖਦੀ, ਬੰਦਾ ਤਾਂ ਕੱਪੜੇ ਬਾਏ ਜੇ ਹੋਨਾ ਕੀ ਤੱਕਣੇ ਆਲਾ ਵੀ ਹੋਵੇ ਤੈਂ। ਬਣੀ ਬਣੀ ਕਹਿ ਲੋਕਾਂ ਕੀ ਕਹਿ ਦੱਸਣਾ ਹੋਇਆ। ਭਾਵੇਂ ਉਹ ਕੱਲਮ-ਕੱਲੀ ਮੂੰਹ ਨੇਰੇ ਆਉਂਦੀ ਸੀ, ਪਰ ਫਿਰ ਵੀ ਕਿਸੇ ਅਣਖੀਲੇ ਜੱਟ ਦੀ ਜੁਰਤ ਨਹੀਂ ਪੈਂਦੀ ਸੀ ਕਿ ਉਹਦੇ ਵੱਲ ਵੇਖ ਸਕੇ। ਉਹਦੇ ਚਿਹਰੇ ਦਾ ਇਤਨਾ ਰੋਅਬ ਸੀ ਕਿ ਹਰ ਕੋਈ ਉਹਦੇ ਕੋਲੋਂ ਜਰਕਦਾ, ਖ਼ਾਸ ਕਰਕੇ ਉਸ ਘਟਨਾ ਪਿੱਛੋਂ ਜਦੋਂ ਸ਼ੇਰੇ ਨੇ ਗੌਹਰੀ ਜੁੱਤੀਆਂ ਮਾਰੀਆਂ ਸਨ। ਸ਼ੇਰਾ ਰਾਜਿਆਂ ਦਾ ਢੋਕ ਦਾ ਮੰਨਿਆ-ਪਰਮੰਨਿਆ ਅਣਖੀਲਾ ਜੱਟ ਸੀ। ਉਹਦੇ ਚੌੜੇ ਭਖਦੇ ਮੂੰਹ, ਕਾਟਵੀਆਂ ਮੁੱਛਾਂ, ਤੜਾਗ ਵਰਗੀ ਛਾਤੀ 'ਤੇ ਆਰੇ-ਪਾਰੇ ਦੀਆਂ ਸਾਰੀਆਂ ਜੱਟੀਆਂ ਮਰਦੀਆਂ ਸਨ, ਪਰ ਸ਼ੇਰੇ ਦੀ ਅੱਖ ਨਹੀਂ ਸੀ ਸੜਦੀ ਕਿਸੇ 'ਤੇ। ਆਖ਼ਿਰ ਜਦ ਉਸ ਦੁੱਲੇ ਘੁਮਾਰੇ ਦੀ ਧੀ ਦਾ ਚੌਂਕੇ ਕੜੱਬਾਂ ਦੇ ਟਾਂਡਿਆਂ ਵਿੱਚੋਂ ਅੱਖ-ਮਚੋਲੀ ਖੇਡਦਾ ਹੁਸਨ ਵੇਖਿਆ ਤਾਂ ਉਹ ਸ਼ੁਦਾਈ ਬਣ ਗਿਆ ਸੀ। ਉਸ ਬੇਕਾਬੂ ਘੋੜੇ ਵਾਂਗੂੰ ਨਾ ਹੀਲ ਕੀਤੀ ਨਾ ਦਲੀਲ ਤੇ ਜਾ ਉਹਨੂੰ ਫੜ ਲਿਆ। ਪਹਿਲਾਂ ਤਾਂ ਉਸ ਚੀਕ ਮਾਰਨ ਦੀ ਕੀਤੀ, ਪਰ ਸ਼ੇਰੇ ਨੂੰ ਵੇਖ ਕੇ ਉਹਦੀ ਮੁਸਕਰਾਹਟ ਨਿਕਲ ਗਈ। ਗੌਹਰੀ ਜਾਣਦੀ ਸੀ ਇਹੋ ਜਿਹੀਆਂ ਸ਼ੇਰੇ ਦੀਆਂ ਕਈ ਗੱਲਾਂ। ਇੱਕ ਸਰਗੀ ਹਨੇਰੇ ਵਿੱਚ ਆਪਣੇ ਵੱਲ ਵਧਦੇ ਸ਼ੇਰੇ ਨੂੰ ਵੇਖ ਕੇ ਗੌਹਰੀ ਦੁੱਧ ਦੇ ਡੱਬੇ ਨੂੰ ਹੇਠਾਂ ਰੱਖ ਕੇ ਆਪਣਾ ਤਰੱਪੜ ਲਾਹ ਲਿਆ ਤੇ ਪੰਜ-ਸੱਤ ਜ਼ੋਰ-ਜ਼ੋਰ ਦੇ ਥੱਪੜ ਉਹਦੇ ਸਿਰ ਵਿੱਚ ਟਕਾ ਦਿੱਤੇ। ਜਦੋਂ ਸ਼ੇਰੇ ਆ ਕੇ ਗੌਹਰੀ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਫਿਰ ਨਿਡਰ ਹੋ ਕੇ ਉੱਚੀਆਂ-ਉੱਚੀਆਂ ਗਾਲ੍ਹਾਂ ਕੱਢਣ ਲੱਗ ਪਈ। ਸ਼ੇਰੇ ਦਾ ਜੋਸ਼ ਸਭ ਜਾਂਦਾ ਰਿਹਾ। ਉਸਨੂੰ ਨਹੀਂ ਸੀ ਪਤਾ ਕਿ ਗੌਹਰੀ ਇਤਨੀ ਡਾਢੀ ਤੇ ਦਲੇਰ ਹੈ। ਪਹਿਲਾਂ ਤਾਂ ਉਹ ਨੱਸ ਜਿਊਣ ਦੀ ਕੀਤੀ, ਪਰ ਫਿਰ ਜਦੋਂ ਉਹ ਗੌਹਰੀ ਦੇ ਇਹ ਲਫ਼ਜ਼, "ਹੁਣੇ ਸ਼ਾਹ ਨਾਲ ਥਾਣੇ 'ਚ ਗੱਛੀ ਕੇ ਤੁੱਗੀ ਸਿੱਧਿਆਂ ਕਰਾਈ ਸੱਟਸਾਂ," ਹੁਣੇ ਸੁਣੇ ਤਾਂ ਉਹ ਡਰਿਆ। ਉਸ ਆਖ਼ਿਰ ਗੌਹਰੀ ਦੀਆਂ ਮਿੰਨਤਾਂ ਕੀਤੀਆਂ ਤੇ ਕਿਧਰੇ ਜਾ ਕੇ ਗੌਹਰੀ ਥਾਣੇ ਜਾਣ ਤੋਂ ਟਲੀ। ਦੂਜੇ ਦਿਨ ਹੀ ਸ਼ੇਰਾ ਸ਼ਰਮਿੰਦਗੀ ਦੇ ਮਾਰੇ ਭਰਤੀ ਹੋ ਗਿਆ। ਜਦੋਂ ਗੌਹਰੀ ਜਾ ਕੇ ਸਾਰੇ ਲੋਕਾਂ ਨੂੰ ਇਹ ਘਟਨਾ ਜਾ ਸੁਣਾਈ, ਕਈ ਹੋਰ ਜਵਾਨ ਮੁੰਡੇ ਗੌਹਰੀ ਵੱਲ ਸੱਧਰੀਆਂ ਨਜ਼ਰਾਂ ਨਾਲ ਦੇਖਦੇ, ਪਰ ਹਰ ਕੋਈ ਇਹ ਆਖ ਕੇ, ਜਿੱਥੇ ਸ਼ੇਰੇ ਜਿਹਾ ਨੀ ਕਿਸ ਪੇਸ਼ ਨਹੀਂ ਗਈ, ਉੱਥੇ ਅਸੀਂ ਕਿਹੜੇ ਬਾਗ਼ ਕੀ ਮੂਲੀ ਵਾਂ, ਆਪਣੀਆਂ ਉੱਠ ਰਹੀਆਂ ਉਮੰਗਾਂ ਨੂੰ ਦਬੋਚ ਲੈਂਦੇ। ਦੁੱਧ ਵੇਚਣ ਤੋਂ ਇਲਾਵਾ ਉਹ ਆਪਣੇ ਡੰਗਰਾਂ ਦੀ ਭਾਹ ਇਕੱਠੀ ਕਰ ਕੇ ਸੂਰਿਆਂ ਵੀ ਥੱਪਦੀ ਤੇ ਉਹਨਾਂ ਨੂੰ ਸਾਡੇ ਪਿੰਡ ਦਾ ਅੱਠਾਂ ਆਨਿਆਂ ਦੀਆਂ ਸੌ ਵੇਚ ਦਿੰਦੀ। ਉਹ ਸੂਰਿਆਂ ਨੂੰ ਬੜੇ ਬੜੇ ਪਿਆਰ ਨਾਲ ਥੱਪਦੀ। ਇੱਕ-ਇੱਕ ਸੂਰੀ 'ਤੇ ਬੜੇ ਤਰੀਕੇ ਨਾਲ ਹੱਥ ਮਾਰਦੀ, ਜਿਵੇਂ ਕੋਈ ਮਾਹਿਰ ਆਰਟਿਸਟ ਆਪਣੇ ਬਣਾਏ ਚਿੱਤਰ ਨੂੰ ਠੀਕ ਕਰਨ ਲਈ ਬੁਰਸ਼ ਵਰਤਦਾ ਹੈ। ਪਤਲੀਆਂ-ਪਤਲੀਆਂ ਸੁੱਕੀਆਂ ਪੋਪੜੀਆਂ ਗੌਹਰੀ ਦੀਆਂ ਥੱਪੀਆਂ ਸੂਰੀਆਂ ਕਿਤਨੀ ਤੇਜ਼ੀ ਨਾਲ ਬਲਦੀਆਂ ਕਿ ਸਰਦੀਆਂ ਵਿੱਚ ਹਰ ਇੱਕ ਕਿਲ੍ਹੇ ਕੰਮ ਕਰਨ ਵਾਲਾ ਰੋਟੀ ਆਰਾਮ ਨਾਲ ਖਾ ਕੇ ਵੀ ਠੀਕ ਅੱਠ ਵਜੇ ਕਿਲ੍ਹੇ ਦੇ ਗੇਟ 'ਤੇ ਪੁੱਜ ਜਾਂਦਾ। ਆਖੀਂ ਨਾ ਗੌਹਰੀ ਸੂਰੀਆਂ 'ਚ ਤੇਲ ਬਾਹਨੀ ਰਹਿਨੀ ਐ। ਉਹਦੀਆਂ ਸੂਰੀਆਂ ਨੂੰ ਲਟ-ਲਟ ਬਲਦਾ ਵੇਖ ਕੇ ਕਈ ਵਾਰੀ ਲੋਕੀਂ ਆਖਦੇ। ਸਾਡੇ ਪਿੰਡ ਦੇ ਬਹੁਤ ਸਾਰੇ ਵਸਨੀਕ ਕਿਲ੍ਹੇ ਵਿੱਚ ਨੌਕਰ ਹੋਣ ਕਰਕੇ ਆਪਣੀਆਂ ਜ਼ਨਾਨੀਆਂ ਨੂੰ ਥੱਪੀਆਂ ਥਪਾਈਆਂ ਸੂਰੀਆਂ ਮੁੱਲੇ ਲੈ ਦਿੰਦੇ। ਜਦੋਂ ਕੋਈ ਤੀਵੀਂ ਗੋਹਾ ਮੰਗ-ਤੰਗ ਕੇ ਆਪ ਸੂਰੀਆਂ ਥੱਪਣ ਲੱਗ ਪੈਂਦੀ ਤਾਂ ਗੌਹਰੀ ਇਹ ਆਖ ਕੇ ਕਿ ਕਦੇ ਅੰਬੀਆਂ ਬਾਬੂਆਂ ਨੀਆਂ ਤ੍ਰੀਮਣਾਂ ਵੀ ਸੂਰੀਆਂ ਥਾਪਣੀਆਂ ਹੋਣੀਆਂ ਹਉ ਅਸਾਂ ਕੰਮੀਆਂ ਨੀ ਕੰਮ ਹੋਵਣੇ ਕੋ ਨੂੰ ਕਹੈ, ਉਹਨੂੰ ਆਪਣਾ ਫਿਰ ਗਾਹਕ ਬਣਾ ਲੈਂਦੀ। ਭਾਵੇਂ ਸਾਰੇ ਲੋਕਾਂ ਨੂੰ ਇਹ ਪਤਾ ਸੀ ਕਿ ਗੌਹਰੀ ਦੁੱਧ ਵਿੱਚ ਪਾਣੀ ਮਿਲਾਉਂਦੀ ਹੈ, ਪਰ ਫਿਰ ਵੀ ਉਹ ਉਸੇ ਕੋਲੋਂ ਲੈਂਦੇ। ਜਵਾਨ ਉਹਦੀ ਜਵਾਨੀ ਕਰਕੇ ਤੇ ਬੁੱਢੇ ਉਹਦੀ ਗ਼ਰੀਬੀ ਕਰਕੇ ਉਹਦੇ ਗਾਹਕ ਬਣੇ ਰਹਿੰਦੇ। ਇੱਕ ਵਾਰੀ ਜਦੋਂ ਉਹ ਬੁੱਢੇ ਸ਼ਿੰਗਾਰਾ ਸਿੰਘ ਦੇ ਘਰ ਦੁੱਧ ਲੈ ਕੇ ਜਾ ਰਹੀ ਸੀ ਤਾਂ ਉਹਦੇ ਦੁੱਧ ਵਿੱਚ ਇੱਕ ਜਿਉਂਦੀ ਮੱਛੀ ਨਿਕਲ ਪਈ। ਸ਼ਿੰਗਾਰਾ ਸਿੰਘ ਦੇ ਪੁੱਛਣ 'ਤੇ ਕਿ ਉਸ ਦੁੱਧ ਵਿੱਚ ਪਾਣੀ ਮਿਲਾਇਆ ਹੈ, ਗੌਹਰੀ ਜ਼ਰਾ ਨਾ ਸ਼ਰਮਿੰਦੀ ਹੋਈ, ਸਗੋਂ ਆਖਣ ਲੱਗੀ, "ਕਸਮੇ ਅੱਲ੍ਹਾ ਪਾਕ ਨੀ ਮੈਂ ਦੁੱਧ 'ਚ ਪਾਣੀ ਨਹੀਂ ਬਾਹਿਆ, ਦੁੱਧ 'ਚ ਪਾਣੀ ਬਾਹਣੇ ਆਲੀ ਦੇ ਹੱਥ ਹੀ ਗਲੀ ਗੱਛਣ। ਗੱਲ ਇੰਜ ਵੇ ਸ਼ਾਹ, ਜੇ ਮਾੜੇ ਡੰਗਰ ਹੋਥੋਂ ਜਾਬਿਓ ਹੀ ਤੇ ਪਾਣੀ ਪੀਣੇ ਨੂੰ ਕਿਧਰੇ ਕੱਲ੍ਹ ਪਾਣੀ ਪੀਣੀਆਂ ਮੱਛੀ ਅੰਦਰ ਲੰਘਾ ਗਈ ਹਵਸੀ।" ਤੇ ਇਸ ਤਰ੍ਹਾਂ ਉਹਨੂੰ ਸੰਤੁਸ਼ਟ ਕਰ ਦਿੱਤਾ। ਸ਼ਿੰਗਾਰਾ ਸਿੰਘ ਦੀ ਬੁੱਢੀ ਹੋ ਗਈ ਮੱਤ ਨੇ ਇਤਨਾ ਵੀ ਨਾ ਸੋਚਿਆ ਕਿ ਥਣਾਂ ਵਿੱਚੋਂ ਜਿਉਂਦੀ ਮੱਛੀ ਕਿਵੇਂ ਨਿਕਲ ਆਈ। ਸਾਡੇ ਘਰ ਉਹਦਾ ਬਹੁਤਾ ਆਉਣ-ਜਾਣ ਹੋਣ ਕਰਕੇ ਮੈਂ ਉਹਦੇ ਕੋਲੋਂ ਹਰ ਗੱਲ ਬਗ਼ੈਰ ਝਿਜਕਦੇ ਪੁੱਛ ਲੈਂਦਾ ਹੁੰਦਾ ਸਾਂ। ਜਦੋਂ ਵੀ ਕੋਈ ਗੱਲ ਹੁੰਦੀ, ਉਹ ਸਾਡੇ ਘਰ ਆ ਜਾਂਦੀ। ਜਦੋਂ ਮੈਨੂੰ ਸ਼ਿੰਗਾਰਾ ਸਿੰਘ ਦੇ ਘਰ ਵਾਪਰੀ ਘਟਨਾ ਦਾ ਪਤਾ ਲੱਗਾ ਤਾਂ ਮੈਂ ਗੌਹਰੀ ਕੋਲੋਂ ਬਗ਼ੈਰ ਝਿਜਕਦੇ ਪੁੱਛਿਆ, "ਗੌਹਰੀਏ, ਇੱਕ ਗੱਲ ਪੁੱਛਾਂ?" "ਦੱਸ ਸੇਂ ਸ਼ਾਹ, ਤੁਝ ਕੀ ਨਾ ਦੱਸਾਂ ਤੇ ਹੋਰ ਕੁਸ ਕੋ ਦੱਸਾਂ?" "ਸੱਚ-ਸੱਚ, ਸੱਚੋ-ਸੱਚ ਫਿਰ?" ਤੇ ਮੈਂ ਫਿਰ ਉਹਨੂੰ ਪੱਕਾ ਕਰਨ ਲਈ ਆਖਿਆ, "ਤੁਹਾਡੇ ਅੱਗੇ ਝੂਠ ਮਾਰ ਕੇ ਮਿੰਗੀ ਕਹਿ ਲੱਭਣੈ? ਤੂੰ ਕਸਮਾਂ ਤੇ ਬੜੀਆਂ ਚੁਕਾਉਨੀ ਐਂ ਕਿ ਦੁੱਧ ਵਿੱਚ ਪਾਣੀ ਨਹੀਂ ਪਾਂਦੀ, ਪਰ ਮੱਛੀ ਕਿਵੇਂ ਨਿਕਲ ਆਈ ਦੁੱਧ ਵਿੱਚੋਂ?"
ਮੇਰੀ ਇਹ ਗੱਲ ਸੁਣ ਕੇ ਉਹ ਕੁਝ ਝਿਜਕੀ। ਉਹਨੂੰ ਪਤਾ ਸੀ ਕਿ ਸਿੰਗਾਰਾ ਸਿੰਘ ਨੂੰ ਦਿੱਤਾ ਜਵਾਬ ਏਥੇ ਕੰਮ ਨਹੀਂ ਦੇ ਸਕਦਾ। ਨਾਲੇ ਸੱਚੋ-ਸੱਚ ਦੱਸਣ ਦਾ ਉਹ ਇਕਰਾਰ ਵੀ ਦੇ ਚੁੱਕੀ ਸੀ। "ਕਸਮਾਂ ਕੋਈ ਝੂਠੀ-ਮੂਠੀ ਪਾਣੀ ਥੋੜ੍ਹਾ ਏ, ਤੁਹਾਡੇ ਅੱਗੇ ਕਹਿ ਛੁਪਾਣਾ ਸ਼ਾਹ ਕੋਈ, ਤੂੰ ਕੋਈ ਬੇਗਾਨਾ ਥੋੜ੍ਹੀ ਐਂ। ਮੈਂ ਤੇ ਅੱਲਾ ਨੀ ਕਸਮੇ ਪਾਣੀਏ 'ਚ ਦੁੱਧ ਬਹਾਨੀ ਆਂ, ਦੁੱਧ 'ਚ ਪਾਣੀ ਤੈਂ ਮੈਂ ਕਦੇ ਵੀ ਨਹੀਂ ਬਹਾਇਆ।" ਤੇ ਉਹਦੀ ਇਸ ਚਲਾਕੀ 'ਤੇ ਮੈਂ ਇਤਨਾ ਚਿਰ ਸੋਚਦਾ ਰਿਹਾ। ਗੌਹਰੀ ਦੁੱਧ ਦੇਣਾ ਕਦੀ ਨਹੀਂ ਸੀ ਕੁਸਾਂਦੀ, ਭਾਵੇਂ ਝੱਖੜ ਹੋਵੇ ਜਾਂ ਮੀਂਹ, ਉਹ ਸਮੇਂ ਸਿਰ ਜ਼ਰੂਰ ਆ ਜਾਂਦੀ। ਇੱਕ ਵਾਰੀ ਬੁਖ਼ਾਰ ਵਿੱਚ ਹੀ ਆ ਗਈ। ਹਾਲਾਂ ਸਾਰਿਆਂ ਘਰਾਂ ਵਿੱਚ ਦੁੱਧ ਵੰਡਿਆ ਨਹੀਂ ਸੀ ਕਿ ਉਹਨੂੰ ਬੁਖ਼ਾਰ ਬਹੁਤ ਜ਼ਿਆਦਾ ਹੋ ਗਿਆ। ਉਹ ਬੜੀ ਮੁਸ਼ਕਲ ਨਾਲ ਸਾਡੇ ਘਰ ਪਹੁੰਚੀ। ਉਹਦਾ ਮੂੰਹ ਲਾਲ-ਸੁਰਖ਼ ਹੋਇਆ ਸੀ ਅਤੇ ਉਹਦੇ ਕੋਲੋਂ ਇਤਨਾ ਸੇਕ ਆਉਂਦਾ ਜਿਤਨਾ ਤਪੇ ਤੰਦੂਰ ਕੋਲੋਂ। ਉਸ ਦੀ ਇਤਨੀ ਹਿੰਮਤ ਨਹੀਂ ਸੀ ਰਹੀ ਕਿ ਉਹ ਸਾਰਿਆਂ ਘਰਾਂ ਵਿੱਚ ਦੁੱਧ ਵੰਡ ਸਕਦੀ। ਇਤਨਾ ਕਿਤਨਾ ਚਿਰ ਉਹ ਮੰਜੀ 'ਤੇ ਬੇਸੁੱਧ ਲੇਟੀ ਰਹੀ। ਹਕੀਮ ਨੇ ਦਵਾਈ ਪਿਲਾਈ ਤਾਂ ਜਾ ਕੇ ਕੋਈ ਪੰਦਰਾਂ-ਵੀਹਾਂ ਮਿੰਟਾਂ ਪਿੱਛੋਂ ਉਸਨੂੰ ਹੋਸ਼ ਆਈ। ਉਹਨੂੰ ਹੋਸ਼ 'ਚ ਦੇਖ ਕੇ ਮੈਂ ਕੁਰਸੀ ਨੂੰ ਉਹਦੇ ਕੋਲ ਖਿੱਚ ਲਿਆਇਆ। "ਜਦ ਤੈਨੂੰ ਘਰ ਹੀ ਬੁਖ਼ਾਰ ਹੋ ਗਿਆ ਸੀ ਤਾਂ ਕੀ ਲੋੜ ਸੀ ਅੱਜ ਆਉਣ ਦੀ? ਪਹਿਲਾਂ ਸਿਹਤ ਤੇ ਪਿੱਛੋਂ ਕੁਝ ਹੋਰ।" "ਕਹਿ ਕਰਾਂ ਹਾਰ ਸ਼ਾਹ, ਖੱਤਰੀਆਂ ਕੀ ਇੱਕ ਡੰਗ ਜੈ ਚਾਹ ਆਸਤੈ ਦੁੱਧ ਨਾ ਮਿਲੇ ਤਾਂ ਤੜਫਲਾਟ ਮਚਾਈ ਸੁੱਟਣੇ ਨੂੰ। ਹਿੱਕਾਂ ਲੋਕਾਂ ਚਾਹ ਪੀਣੇ ਬਗ਼ੈਰ ਕੰਮ ਹੀ ਨਾ ਗੱਛਣਾ ਹੋਇਆ।" ਕਦੀ-ਕਦੀ ਉਹ ਮੇਰੇ ਕੋਲੋਂ ਖ਼ਤ ਲਿਖਵਾਉਣ ਜਾਂ ਖ਼ਤ ਪੜ੍ਹਾਉਣ ਆ ਜਾਂਦੀ ਹੁੰਦੀ ਸੀ। ਪਹਿਲੀ ਵਾਰੀ ਜਦੋਂ ਉਸ ਮੇਰੇ ਕੋਲੋਂ ਖ਼ਤ ਲਿਖਵਾਇਆ ਤਾਂ ਮੈਂ ਬੜਾ ਹੈਰਾਨ ਹੋਇਆ। ਉਸ ਮੈਨੂੰ ਕਈ ਮਾਹੀਏ ਤੇ ਟੱਪੇ ਖ਼ਤ ਵਿੱਚ ਲਿਖਣ ਲਈ ਦੱਸੇ। ਇਹ ਟੱਪੇ ਕੀ ਸਨ? ਇਹ ਬਿਰਹੋ ਦੀ ਅੱਗ ਵਿੱਚ ਜਲ ਰਹੀ ਪੋਠੋਹਾਰਨ ਦੀਆਂ ਆਹਾਂ ਤੇ ਵੈਣ ਸਨ। ਮੈਨੂੰ ਬੜਾ ਸੁਆਦ ਆਇਆ ਸੀ ਉਸ ਦਿਨ ਖ਼ਤ ਲਿਖਣ ਵਿੱਚ। ਖਾਨਾ ਜਿਸ ਵੱਲ ਖ਼ਤ ਲਿਖਵਾਇਆ ਸੀ, ਮੈਂ ਸੋਚਿਆ ਫੜਕ ਉੱਠੇਗਾ ਜਦੋਂ ਇਹ ਦਰਦਾਂ ਭਰਿਆ ਖ਼ਤ ਕਿਸੇ ਕੋਲ ਪੜ੍ਹਵਾਏਗਾ ਤੇ। ਕੀ ਜੱਟੀਆਂ ਵੀ ਇਤਨੀਆਂ ਜੋਸ਼ ਭਰੀਆਂ ਚਿੱਠੀਆਂ ਲਿਖਵਾ ਸਕਦੀਆਂ ਨੇ? ਫਿਰ ਮੈਂ ਸੋਚਿਆ ਕਿ ਇਹ ਖਾਨਾ ਕੌਣ ਹੋ ਸਕਦਾ ਹੈ? ਮੇਰੇ ਪੁੱਛਣ 'ਤੇ ਵੀ ਗੌਹਰੀ ਟਾਲ-ਮਟੋਲ ਕਰ ਛੱਡਿਆ। ਉਸ ਦੇ ਟਾਲਣ 'ਤੇ ਮੈਨੂੰ ਸ਼ੱਕ ਪੈ ਗਿਆ, ਪਰ ਯਕੀਨ ਨਾ ਆਇਆ ਕਿ ਇਹ ਖਾਨਾ ਕੌਣ ਹੋ ਸਕਦਾ ਹੈ। ਹਫ਼ਤੇ ਪਿੱਛੋਂ ਹੀ ਖਾਨੇ ਦਾ ਜਵਾਬ ਆ ਗਿਆ। ਮੇਰੇ ਵਾਲੀ ਗੱਲ ਸੱਚ ਨਿਕਲੀ। ਖਾਨੇ ਲਿਖਿਆ ਕਿ ਉਹ ਜਲਦੀ ਹੀ ਕੁਝ ਮਹੀਨਿਆਂ ਤੱਕ ਛੁੱਟੀ ਲੈ ਕੇ ਆ ਜਾਵੇਗਾ। ਸੋਲਾਂ ਜਮਾਤਾਂ ਪਾਸ ਬੰਦਾ ਖ਼ਤ ਲਿਖੀ ਕੇ ਭੇਜੇ ਤੇ ਹੂੰ ਚੱਟੀ-ਪੱਟੀ ਜਵਾਬ ਕਿਹਾਂ ਨਾ ਦੇਹੈ ਹਰ। ਉਸ ਆਖਿਆ, ਸ਼ਾਇਦ ਜਲਦੀ ਜਵਾਬ ਆ ਜਾਉਣ ਦਾ ਕਾਰਨ ਗੌਹਰੀ ਮੇਰਾ ਲਿਖਣ ਢੰਗ ਸਮਝ ਰਹੀ ਸੀ, ਨਾ ਕਿ ਆਪਣੇ ਸੋਜ਼ ਭਰੇ ਟੱਪੇ।
ਪਿੰਡ ਦੇ ਨੇੜੇ ਐਰੋਡਰਮ ਬਣ ਜਾਣ ਕਰਕੇ ਕਈ ਅਮੈਰੀਕਨ ਆ ਕੇ ਉੱਥੇ ਰਹਿਣ ਲੱਗ ਪਏ ਸਨ। ਗੌਹਰੀ ਇੱਕ ਹੋਰ ਲਾਰੀ ਗਾਂ ਖ਼ਰੀਦ ਲਿਆਈ ਤੇ ਉੱਥੇ ਵੀ ਦੁੱਧ ਵੇਚਣ ਲਈ ਚਲੀ ਜਾਂਦੀ, ਭਾਵੇਂ ਉਹਨੂੰ ਇੱਕ-ਦੋ ਮੀਲ ਹੋਰ ਅੱਗੇ ਜਾਣਾ ਪੈਂਦਾ। ਉਹਦੇ ਭੜਕੀਲੇ ਨਕਸ਼ਾਂ, ਮਧਰੇ ਕੱਦ ਤੇ ਪਕੇਰੇ ਕਣਕ-ਭਿੰਨੇ ਰੰਗ ਨੂੰ ਵੇਖ ਕੇ ਗੋਰੇ ਉਹਦੇ ਵੱਲ ਅੱਖਾਂ ਫਾੜ-ਫਾੜ ਕੇ ਵੇਖਦੇ, ਪਰ ਉਹ ਦੁੱਧ ਵੇਚ ਕੇ ਬਗ਼ੈਰ ਕਿਸੇ ਵੱਲ ਦੇਖੇ ਟੋਕਾਂ ਵੱਲ ਤੁਰ ਜਾਂਦੀ ਤੇ ਉਹ ਤਰਸਦੀਆਂ ਅੱਖਾਂ ਨਾਲ ਵੇਖਦੇ ਹੀ ਰਹਿੰਦੇ। ਇੱਕ ਦਿਨ ਇੱਕ ਗੋਰਾ ਨੰਗ-ਮਨੰਗਾ ਸਿਰਫ਼ ਨਿੱਕਰ ਪਾਈ ਫਿਰ ਰਿਹਾ ਸੀ ਗਰਾਊਂਡਾਂ ਕੋਲ। ਜਦੋਂ ਉਹ ਗੌਹਰੀ ਦੇ ਹੁਸਨ ਨੂੰ ਡੁੱਬਦੇ ਸੂਰਜ ਦੀ ਲਾਲ-ਲਾਲ ਰੌਸ਼ਨੀ ਵਿੱਚ ਚਮਕਦਿਆਂ ਵੇਖਿਆ ਤਾਂ ਉਹਦਾ ਦਿਲ ਲਲਚਾ ਆਇਆ। ਗੌਹਰੀ ਵੀ ਉਹਦੀ ਲਾਲ-ਸੁਰਖ਼ ਚੌੜੀ ਛਾਤੀ ਤੇ ਕੂਲਿਆਂ ਪੱਟਾਂ ਨੂੰ ਇਤਨਾ ਚਿਰ ਖਲੋਤੇ ਦੇਖਦੀ ਰਹੀ। "ਜੇ ਹੂੰ ਜਿੰਦ ਕੋਸੇ ਕੀ ਅਮਾਨਤ ਨਾ ਹੋਵੇ ਤਾਂ ਬੰਦਾ ਮਰੀ ਗੱਛੇ ਹਿੰਨਾਂ ਗੋਰਿਆਂ 'ਤੇ।" ਤੇ ਫੇਰ ਉਹ ਟੋਕਾਂ ਵੱਲ ਤੁਰ ਪਈ। "ਕਹਿ ਪੜ੍ਹਨਾ ਪਿਐਂ ਸ਼ਾਹ?" ਇੱਕ ਦਿਨ ਉਸ ਸਾਡੇ ਘਰ ਆ ਕੇ ਮੇਰੇ ਕੋਲੋਂ ਪੁੱਛਿਆ। ਉਸੇ ਵੇਲੇ ਮੈਂ ਅਖ਼ਬਾਰ ਉਸ ਵੇਲੇ ਮੈਂ ਅਖ਼ਬਾਰ ਪੜ੍ਹ ਰਿਹਾ ਸਾਂ। "ਆ ਗੌਹਰੀਏ, ਅਖ਼ਬਾਰ ਪਿਆਂ ਪੜ੍ਹਨਾਂ।" ਅਖ਼ਬਾਰ ਵੱਲੋਂ ਧਿਆਨ ਹਟਾ ਕੇ ਗੌਹਰੀ ਨੂੰ ਅੰਦਰ ਆਉਂਦਾ ਵੇਖ ਕੇ ਮੈਂ ਆਖਿਆ। "ਅੱਜਕੱਲ੍ਹ ਕਿੱਥੇ ਕੁੱਧਰ ਏ ਜਰਮਲ?" "ਨਹੀਂ, ਹੁਣ ਤੇ ਜਰਮਨੀ ਹਾਰ ਗਿਆ।" "ਅੰਗਰੇਜ਼ ਜਿੱਤੀ ਜਾਂਦੇ ਨੂੰ?" ਉਹ ਬੜੀ ਬੇਸਬਰੀ ਨਾਲ ਪੁੱਛਿਆ। "ਆਹੋ। ਹੈਨਾਂ ਕੀ ਕੁਝ ਜਿੱਤੀ ਸਕਣੈ ਤੇ ਫੇਰ ਹੁਣ ਲਾਮ ਤਰੁੱਟੀ ਗੱਛਸੀ।" "ਤੇ ਹੋਰ ਕੀ।" ਮੈਂ ਇਹ ਸੁਣ ਉਹਦਾ ਚਿਹਰਾ ਖ਼ੁਸ਼ੀ ਨਾਲ ਚਮਕ ਉੱਠਿਆ। "ਕੰਦੂ ਕਿਧਰੇ ਮੁੜੀ ਕੇ ਅੱਛਣਨ ਲਾਮਾ ਕੇ ਗਏ ਆਹੇ?" ਉਸ ਮੇਰੇ ਕੋਲੋਂ ਪੁੱਛਿਆ, ਜਿਵੇਂ ਲੜਾਈ ਵਿੱਚ ਲੜ ਰਹੇ ਸਾਰੇ ਸਿਪਾਹੀਆਂ ਦਾ ਹਾਲ ਮੈਂ ਅਖ਼ਬਾਰ ਵਿੱਚ ਪੜ੍ਹ ਰਿਹਾ ਸਾਂ। "ਹੁਣ ਜਲਦੀ ਹੀ ਮੁੜ ਆਉਣਗੇ।" ਇਤਨਾ ਚਿਰ ਉਹ ਚੁੱਪ ਬੈਠੀ ਰਹੀ ਤੇ ਮੈਂ ਅਖ਼ਬਾਰ ਪੜ੍ਹਦਾ ਰਿਹਾ। "ਕੁੱਧਰ ਗਏ ਨੀ ਬਾਕੀ ਸਾਰੇ ਸ਼ਾਹ?" ਉਸ ਮੈਨੂੰ ਕੱਲਿਆਂ ਬੈਠਾ ਵੇਖ ਕੇ ਗੱਲ ਜਾਰੀ ਰੱਖਣ ਲਈ ਆਖਿਆ। "ਉੱਪਰ ਚੁਬਾਰੇ 'ਤੇ ਹੋਣੇ ਨੇ।" ਮੈਂ ਅਖ਼ਬਾਰ ਤੋਂ ਬਿਨਾਂ ਧਿਆਨ ਹਟਾਏ ਆਖਿਆ। ਇੰਨੇ ਨੂੰ ਮਾਤਾ ਜੀ ਆ ਗਏ। ਉਹਨਾਂ ਨੂੰ ਵੇਖ ਕੇ ਉਹ ਬੋਲੀ, "ਮੈਂ ਅੱਗੇ ਹੀ ਪਈ ਪੁੱਛਣੀ ਐਂ ਜੋ ਮਾੜੀ ਸ਼ਾਹਣੀ ਕਿੱਧਰ ਗਈ ਵੇ?" ਤੇ ਨਾਲ ਹੀ ਉਸ ਨਿੱਕੀ ਜਿਹੀ ਪੋਟਲੀ ਉਹਨਾਂ ਵੱਲ ਵਧਾਈ। "ਇਹ ਕੀ ਹੈ?" ਉਹਨਾਂ ਪੁੱਛਿਆ।
ਰਾਹੇ ਨੀ ਗਾੜਾਂ ਚੂੰ ਮੈਂ ਆਖਿਆ, "ਸ਼ਾਹਾਂ ਜੋਗੀਆਂ ਬੇਰੀਆਂ ਹੀ ਖੋਹੀ ਜੁੱਲਾਂ, ਉਹ ਅੱਜ-ਕੱਲ੍ਹ ਨਾ ਮੇਵਾ ਜੁ ਹੋਇਆ ਸ਼ਾਹਣੀਏ। ਤੂੰ ਜਦੋਂ ਵੀ ਆਉਨੀ ਐਂ, ਇਹਦੇ ਲਈ ਕੁਝ ਨਾ ਕੁਝ ਲੈ ਕੇ ਈ ਆਉਨੀ ਐਂ। ਕਦੀ ਸੱਤੂ, ਕਦੀ ਉਮੀਆਂ ਤੇ ਕਦੀ ਬੇਰੀਆਂ। ਹਰ ਵੇਲੇ ਇਹ ਤਕਲੀਫ਼ ਨਾ ਕਰਿਆ ਕਰ, ਆਪੇ ਖੋਹ ਲੈਂਦਾ।" ਮਾਤਾ ਜੀ ਬੇਰੀਆਂ ਲੈਂਦਿਆਂ ਆਖਿਆ। "ਨਹੀਂ ਸ਼ਾਹਣੀਏ, ਇਹ ਤੁਹਾਡਾ ਪੁੱਤਰ ਬਹੁ ਚੰਗੈ। ਸ਼ਾਹਾਂ ਲੋਕਾਂ ਦੇ ਹੱਥ ਬੜੇ ਨਾਬੁੱਕ ਹੋਣੇ ਨਾ ਤੇ ਹੋਰ ਕੋਈ ਕੰਡਾ-ਪੁੜੀ ਗੱਛੇ ਤੇ ਕੁੱਧਰ ਗੱਛਣ।" ਫਿਰ ਉਸ ਇੱਕ ਚਿੱਠੀ ਕੱਢੀ ਤੇ ਪੜ੍ਹਨ ਲਈ ਅੱਗੇ ਕੀਤੀ। ਮਾਤਾ ਜੀ ਫਿਰ ਉੱਪਰ ਚਲੇ ਗਏ ਸਨ। ਲਿਫ਼ਾਫ਼ਾ ਖੋਲ੍ਹ ਕੇ ਮੈਂ ਉਹਨੂੰ ਦੱਸਿਆ ਕਿ ਖਾਨਾ ਰਾਤ ਦੀ ਗੱਡੀ 'ਤੇ ਛੁੱਟੀ ਲੈ ਕੇ ਆ ਰਿਹਾ ਹੈ। ਇਹ ਸੁਣ ਕੇ ਉਹਨੂੰ ਚਾਰ ਚੰਨ ਚੜ੍ਹ ਗਏ। ਸ਼ਾਇਦ ਉਹਨੂੰ ਖਾਨੇ ਨਾਲ ਹੋਈ ਪਹਿਲੀ ਮੁਲਾਕਾਤ ਯਾਦ ਆ ਗਈ ਸੀ। "ਮਾਨ ਸਿੰਘ ਮਿੱਗੀ ਅੱਗੇ ਹੀ ਪਿਆ ਦਿਸਦਾ ਏ, ਜੇ ਹੂੰ ਹੁਸ ਆਨੇ ਆਲੀ ਹੀ ਚਿੱਠੀ ਬਾਹੀ ਹੋਸੀ, ਤਾਂਹੀਏਂ ਤੇ ਮੈਂ ਆਪਣਾ ਟੂਮ-ਟੱਲਾ ਨਾਲੇ ਘਾਨੀ ਆਇਆਂ।" ਤੇ ਫਿਰ ਉਹ ਖੁਸ਼ੀ-ਖੁਸ਼ੀ ਪੱਲੇ ਦੀ ਚੂਕ ਨਾਲੋਂ ਇੱਕ ਲੀਰ ਖੋਲ੍ਹੀ, "ਵਾਹ ਗਿਣੇ ਨਾ ਸ਼ਾਹ ਕਿਤਨੇ ਨੂੰ?" ਮੈਂ ਲੀਰ ਖੋਲ੍ਹੀ। ਵਿੱਚ ਕੁਝ ਦਸਾਂ-ਦਸਾਂ ਦੇ ਨੋਟ ਸਨ, ਕੁਝ ਪੰਜਾਂ-ਪੰਜਾਂ ਦੇ ਤੇ ਕੁਝ ਇੱਕ-ਇੱਕ ਰੁਪਏ ਦੇ। ਮੈਂ ਹੈਰਾਨ ਸਾਂ ਕਿ ਉਹ ਇਤਨੇ ਰੁਪਏ ਕਿਉਂ ਲਿਆਈ ਸੀ। ਫਿਰ ਉਸ ਇੱਕ ਮੈਲੀ-ਕੁਚੈਲੀ, ਘਸਮੈਲੇ ਰੰਗ ਦੀ ਘਸੀ ਗੁੱਥੀ ਪਾਨ ਨਾਲ ਭਰੀ ਕੱਢੀ ਅਤੇ ਮੇਰੇ ਸਾਹਮਣੇ ਪਈ ਟਪਈ 'ਤੇ ਢੇਰੀ ਕਰ ਦਿੱਤੀ ਤੇ ਉੱਠ ਕੇ ਬਾਹਰ ਜਾ ਕੇ ਦਰਵਾਜ਼ਾ ਬੰਦ ਕਰ ਦਿੱਤਾ, ਮਤੇ ਕੋਈ ਤੱਕੀ ਕੰਨੇ। ਕੁਝ ਚਿਰ ਗਿਣਨ ਪਿੱਛੋਂ ਮੈਂ ਉਹਨੂੰ ਦੱਸਿਆ ਕਿ ਕੁੱਲ ਰੁਪਇਆ ਤਿੰਨ ਸੌ ਦਸ ਸੀ। "ਮਿੱਗੀ ਨਹੀਂ ਹਿੰਜ ਪਤਾ ਲੱਗਣਾ ਕਿਤਨੀਆਂ ਵੀਹਾਂ ਹੋਈਆਂ। ਸਾਰਾ ਹੋ ਗਿਆ ਹੀ ਦਸ ਦਸਾਂ ਘੱਟ ਪੰਦਰਾਂ ਵੀਹਾਂ।" ਮੈਂ ਉਸ ਨਿਰਾਸ਼ ਹੋ ਕੇ ਆਖਿਆ। "ਨਾ ਸੱਚੇ, ਦਸਾਂ ਉੱਪਰ ਪੰਦਰਾਂ ਵੀਹਾਂ। ਤਾਂਹੀਆਂ ਤੇ ਮੈਂ ਆਖਿਆ ਹੀ ਇੰਜ ਵਹੀ ਸਕਣੈ।" ਤੇ ਇਹ ਸੁਣ ਉਹ ਸੁੱਖ ਦਾ ਸਾਹ ਲਿਆ ਤੇ ਫਿਰ ਸੋਚਾਂ ਵਿੱਚ ਗੜੁੰਦ ਹੋ ਗਈ। ਮੈਂ ਹੈਰਾਨ ਸਾਂ ਕਿ ਗੌਹਰੀ ਪਹਿਲਾਂ ਦੀ ਘੱਟ ਦੱਸੀ ਰਕਮ ਨੂੰ ਸੁਣ ਕੇ ਘਬਰਾ ਗਈ ਸੀ। ਮੈਂ ਵੇਖਿਆ, ਉਹ ਹਾਲਾਂ ਵੀ ਸੋਚਾਂ ਵਿੱਚ ਪਈ ਹੋਈ ਸੀ ਤੇ ਉਂਗਲਾਂ 'ਤੇ ਕੁਝ ਗਿਣ ਰਹੀ ਸੀ। "ਕੀ ਗੱਲ ਏ ਗੌਹਰੀਏ, ਕੀ ਸੋਚਦੀ ਪਈ ਏਂ?" "ਕਿਸ਼ ਨਹੀਂ ਸ਼ਾਹ।" "ਕੁਝ ਤੇ ਹੈ?" ਮੈਂ ਫਿਰ ਆਖਿਆ। "ਨਹੀਂ, ਤੁਹਾਡੇ ਮਤਲਬੇ ਨਹੀਂ ਗੱਲ।" ਮੈਂ ਸਮਝ ਗਿਆ।
ਕਹਿ ਭਲਾ ਖਾਨੇ ਨੀ ਗੱਲ? ਤੁਧ ਕੀ ਕੁਸ ਦੱਸਿਆ?" ਉਸ ਹੈਰਾਨ ਹੋ ਕੇ ਪੁੱਛਿਆ। "ਮੈਂ ਆਪੇ ਬੁੱਝ ਲਈ ਹੈ।" ਮੇਰੀ ਤੀਰ-ਤੁੱਕੇ ਦੀ ਆਖੀ ਗੱਲ ਸੱਚ ਹੀ ਨਿਕਲੀ। "ਹੀਹਾਂ ਜਿਹੀਆਂ ਗੱਲਾਂ ਵੇ ਜੈ ਸ਼ਾਹ ਨਾ ਬੁੱਝੀ ਸਕੇ ਤਾਂ ਸੋਲਾਂ-ਸੋਲਾਂ ਜਮਾਤਾਂ ਕਰਨੇ ਕਾ ਕਿਆ, ਪੜ੍ਹਨੇ ਕਾ ਕਿਆ ਫ਼ਾਇਦਾ ਹੁਆ?" ਉਹ ਸਮਝ ਰਹੀ ਸੀ ਕਿ ਐਮ. ਏ. ਵਿੱਚ ਜੋਤਿਸ਼ ਵੀ ਪੜ੍ਹਾਉਂਦੇ ਨੇ। ਮੈਂ ਉਹਦੀ ਗੱਲ ਸੁਣਨ ਲਈ ਉਤਾਵਲਾ ਸਾਂ, ਸੋ ਚੁੱਪ ਰਿਹਾ। "ਉਹ ਤੁਹਾਡੇ ਕੋਲੋਂ ਕਹਿ ਲੁਕਾਉਣਾ ਹੋਇਆ ਸ਼ਾਹ?" ਤੇ ਫਿਰ ਉਸ ਸਾਰੀ ਵਾਰਤਾ ਸੁਣਾਈ ਕਿ ਕਿਵੇਂ ਇੱਕ ਵਾਰੀ ਰਾਜਿਆਂ ਦੀਆਂ ਟੋਕਾਂ ਦੇ ਖਾਨੇ ਨੂੰ ਵੇਖਦਿਆਂ ਸਾਰ ਹੀ ਉਹ ਹੱਸ ਪਈ ਸੀ, ਪਰ ਖਾਨਾ ਸਿੱਧਾ ਤੀਰ ਲੰਘ ਗਿਆ ਸੀ ਉਹਦੇ ਵੱਲ ਵੇਖੇ ਬਗ਼ੈਰ। ਦੂਜੇ ਦਿਨ ਹੀ ਜਦ ਉਹ ਪਾਣੀ ਭਰ ਕੇ ਕੱਲ੍ਹ-ਮੱਕਲੀ ਜਾ ਰਹੀ ਸੀ ਤਾਂ ਰਸਤੇ ਵਿੱਚ ਹੀ ਉਸਨੂੰ ਖਾਨਾ ਮਿਲ ਪਿਆ ਸੀ ਤੇ ਕਿਵੇਂ ਉਸਨੂੰ ਆਵਾਜ਼ ਮਾਰਨ 'ਤੇ ਉਹ ਖਲੋ ਗਿਆ ਸੀ। ਨੇੜੇ ਜਾ ਕੇ ਉਹ ਕੁਝ ਸ਼ਰਮਾਈ ਤੇ ਫਿਰ ਕਿਵੇਂ ਕਿਤਨਾ ਚਿਰ ਦੋਵੇਂ ਚੁੱਪ ਖਲੋਤੇ ਰਹੇ ਸਨ। ਆਖ਼ਿਰ ਖਾਨਾ ਬੋਲਿਆ। "ਮੈਂ ਸਮਝੀ ਗਿਆ ਗੌਰੀਏ, ਤੁਹਾਡੇ ਦਿਲੀ ਗੱਲ, ਪਰ ਹੇਥੇ ਜ਼ਰ ਲੈਣਾ ਜ਼ਰ ਪੂਰੇ ਪੰਦਰਾਂ-ਵੀਹਾਂ।" ਤੇ ਫਿਰ ਕਿਵੇਂ ਉਸ ਦਿਨ ਉਸੇ ਦਿਨ ਤੋਂ ਪੈਸੇ ਜੋੜਨੇ ਸ਼ੁਰੂ ਕਰ ਦਿੱਤੇ ਸਨ। ਮੈਂ ਗੌਹਰੀ ਦੀ ਸਾਰੀ ਗੱਲ ਸਮਝ ਗਿਆ ਕਿ ਉਹ ਦਸਾਂ ਘੱਟ ਪੰਦਰਾਂ-ਵੀਹਾਂ ਸੁਣ ਕੇ ਕਿਉਂ ਘਬਰਾਈ ਸੀ, ਕਿਉਂਕਿ ਜੋ ਇਹ ਰਕਮ ਖਾਨੇ ਨੇ ਦੱਸੀ ਦੱਸੀ ਰਕਮ ਨਾਲੋਂ ਘੱਟ ਸੀ। "ਹੇ ਸ਼ਾਹ, ਦਾਹ ਰੁਪਏ ਨੂਰਪੁਰੇ ਦੇ ਪਾੜੇ ਵਾਸਤੇ ਬਹੁ ਵਹੀ ਰਹਿਸਨ?" ਗੌਹਰੀ ਖ਼ੁਸ਼ੀ ਵਿੱਚ ਸਾਰੇ ਮਾਲ ਨੂੰ ਇਕੱਠਾ ਕਰਦਿਆਂ ਪੁੱਛਿਆ ਤੇ ਮੇਰਾ ਹਾਂ ਵਿੱਚ ਜਵਾਬ ਸੁਣ ਕੇ ਮੈਨੂੰ ਸਲਾਮ ਆਖ ਕੇ ਚਲੀ ਗਈ। ਦੂਜੇ ਦਿਨ ਮੈਂ ਵੇਖਿਆ, ਗੌਹਰੀ ਤੇ ਖਾਨਾ ਨਵੇਂ ਨਕੋਰ ਕੱਪੜੇ ਪਾਈ ਕਿਸੇ ਬਹੁਤ ਜ਼ਰੂਰੀ ਕੰਮ ਲਈ ਖ਼ੁਸ਼ੀ-ਖ਼ੁਸ਼ੀ ਸ਼ਾਹ ਨੂਰਪੁਰ ਜਾ ਰਹੇ ਸਨ। Thank you. Please like, share and subscribe.